ਆਹ ਲਓ ਜੀ, ਪੂਰੇ ਹੈਵੀ ਫਰੰਟ ਵਾਲੇ ਸੂਟ ਜੀ, 5 ਮੀਟਰ ਆਲ ਓਵਰ ਸ਼ਿਮਰ ਤੇ ਨਾਲ ਹੋਊਗਾ ਜਾਲ ਦੁਪੱਟੇ ਵਾਲਾ ਸੂਟ ਜੀ। ਆਹ ਦੇਖੋ।
ਮਤਲਬ ਜਿੰਨਾ ਭਰਵਾਂ ਸੂਟ, ਓਨਾ ਭਰਵਾਂ ਦੁਪੱਟਾ।
ਬਿਲਕੁਲ ਬਿਲਕੁਲ, ਓਨਾ ਹੀ ਭਰਵਾਂ ਦੁਪੱਟਾ। ਰੇਟ ਬਾਜ਼ਾਰ ਦਾ 1695, ਅਸੀਂ ਤੁਹਾਨੂੰ ਦਵਾਂਗੇ ਸਿਰਫ 750 ਹੀ, 750।
ਕੀ ਬਾਤ ਹੈ ਜੀ!
ਭਾਜੀ, ਅੱਧ ਰੇਟ ਤੇ ਸਾਰੇ ਕੱਪੜੇ ਦੇਣੇ ਆਪਾਂ। ਜਲਦੀ ਜਲਦੀ ਆਓ, ਮਾਣੇ ਦੀ ਹੱਟੀ, ਮਾਛੀਵਾੜਾ ਜੀ। ਰੰਗ ਤੁਹਾਨੂੰ ਮਿਲਣਗੇ ਚਾਰ, ਡਿਜ਼ਾਈਨ ਜਿੰਨੇ ਮਰਜ਼ੀ ਲਓ ਜੀ। ਆਹ ਲਓ, ਨੈਚੁਰਲ ਕਰੇਪ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਇੱਕ ਹੋਰ।
ਅੱਛਾ, ਮਤਲਬ ਹਰ ਇੱਕ ਤਰ੍ਹਾਂ ਦਾ ਕੱਪੜਾ ਮਿਲ
ਹਰ ਕੱਪੜਾ ਮਿਲ ਜੂ, ਮਸਲੀਨ, ਸ਼ਿਮਰ, ਔਰਗੈਂਜਾ, ਜੋ ਮਰਜ਼ੀ ਲਓ। ਜਿਹੜੇ ਜਿੰਨੇ ਦਾ ਸੂਟ ਬਾਜ਼ਾਰੋਂ ਮਿਲਦਾ, ਅੱਧੇ ਪੈਸੇ ਦਾ ਸੂਟ ਲੈ ਜਾਓ। ਆ ਦੇਖੋ, 5 ਮੀਟਰ ਆਲ ਓਵਰ ਪਿਓਰ ਦਾ ਸੂਟ ਜੀ।
ਜੀ, ਜੀ।
ਤੇ ਨਾਲ ਉਹ ਚੁੰਨੀ ਚਨੌਨ ਦੀ, ਸਿਰਫ ਸਿਰਫ 795 ਸੂਟ, 795 ਜੀ। ਆਹ ਲਓ ਨਕਲੀ ਆਈਟਮ, ਪਿਓਰ ਔਰਗੈਂਜਾ, ਵਿਸਕੋਸ ਔਰਗੈਂਜਾ, ਨਾਲ ਉਹ ਬਾਜੂ ਵਰਕ।
ਅੱਛਾ, ਇਹ ਬੁਟੀਕਾਂ ਵਾਲੇ ਆ ਗਏ ਜਿਹੜੇ 2500, 3000 ਦੇ।
ਬਿਲਕੁਲ ਜੀ, ਬਿਲਕੁਲ। ਦੇਖੋ, 5 ਮੀਟਰ ਆਊਗਾ ਸੂਟ ਪੂਰਾ, ਬਹੁਤ ਸੋਹਣਾ ਜੀ। ਆ ਦੇਖੋ, ਆਹ ਸ਼ਰਟ ਆਈ ਹੈ ਜੀ ਔਰਗੈਂਜੇ ਦੀ।
ਜੀ, ਜੀ।
ਬਹੁਤ ਸੋਹਣਾ ਕੰਮ ਕੀਤਾ ਬੁਟੀਕ ਦਾ, ਨਾਲ ਆਊਗਾ ਬਾਜੂ ਵਰਕ, ਨਾਲ ਆਊਗੀ 2.5 ਮੀਟਰ ਦੀ ਚੁੰਨੀ।
ਅੱਛਾ, ਆਹ ਦੇਖੋ, ਔਰਗੈਂਜ਼ਾ ਦੀ।
ਔਰਗੈਂਜ਼ਾ ਦੀ ਚੁੰਨੀ, ਔਰਗੈਂਜ਼ਾ ਤੇ ਔਰਗੈਂਜ਼ਾ ਦੀ।
ਬਿਲਕੁਲ।
ਇਹ ਸੂਟ ਬਾਜ਼ਾਰ 'ਤੇ ਵਿਕਦਾ ਜੀ 2400, 25, 2600।
ਬਿਲਕੁਲ।
ਇਹਦਾ ਹੋਲਸੇਲ ਪ੍ਰਾਈਸ ਹੈਗਾ 1395।
ਹਾਂ, ਹਾਂ।
ਅਸੀਂ ਤੁਹਾਨੂੰ ਦੇਵਾਂਗੇ ਸਿਰਫ 1195 ਜੀ।
ਕੀ ਬਾਤ ਹੈ ਭਾਜੀ।